ਸੂਹੀ ਮਹੱਲਾ ਪੰਜਵਾਂ। ਗੁਰ ਕੈ ਬਚਨਿ ਰਿਦੈ ਧਿਆਨੁ ਧਾਰੀ, ਰਸਨਾ ਜਾਪ ਜਪੋ ਬਨਵਾਰੀ। ਕੈ ਬਚਨ ਕਹਿੰਦੇ ਜਿਸ ਦੇ ਬਚਨ ਦੇ ਰਾਹੀਂ, ਹਿਰਦੈ ਹਿਰਦੇ ਵਿੱਚ, ਧਿਆਨ ਧਾਰੀ, ਧਾਰੀ ਕਹਿੰਦੇ ਨੇ ਮੈਂ ਧਿਆਨ ਧਰਦਾ ਹਾਂ। ਰਸਨਾ ਜਾਪ ਜਪੋ ਬਨਵਾਰੀ, ਰਸਨਾ ਜੀਭ ਨਾਲ, ਜਪੋ ਮੈਂ ਜਪਦਾ ਹਾਂ, ਬਨਵਾਰੀ ਫੁੱਲਾਂ ਦੀ, ਜੰਗਲੀ ਫੁੱਲਾਂ ਦੀ ਮਾਲਾ ਪਾਉਣ ਵਾਲਾ ਪਰਮਾਤਮਾ। ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਹੇ ਭਾਈ, ਗੁਰੂ ਦੇ ਸ਼ਬਦ ਰਾਹੀਂ ਮੈਂ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਧਿਆਨ ਧਰਦਾ ਹਾਂ ਅਤੇ ਆਪਣੀ ਜੀਭ ਨਾਲ ਪਰਮਾਤਮਾ ਦੇ ਨਾਮ ਦਾ ਜਾਪ ਜਪਦਾ ਹਾਂ। ਸਫਲ ਮੂਰਤ ਦਰਸ਼ਨ ਬਲਿਹਾਰੀ, ਚਰਨ ਕਮਲ ਮਨ ਪ੍ਰਾਣ ਆਧਾਰੀ। ਸਫਲ ਮੂਰਤ ਜਿਸ ਦਾ ਸਰੂਪ ਹੋਂਦ ਵਾਲਾ ਹੈ, ਹਸਤੀ ਹੈ। ਸਫਲ ਮੂਰਤ ਉਹ ਗੁਰੂ ਜਿਸ ਦੀ ਹੋਂਦ ਮਨੁੱਖਾ ਜਨਮ ਦੇਣ ਦਾ ਫਲ ਦੇਣ ਵਾਲੀ ਹੈ। ਬਲਿਹਾਰੀ ਉਸ ਤੋਂ ਸਦਕੇ ਜਾਣਾ ਚਾਹੀਦਾ ਹੈ। ਚਰਨ ਕਮਲ ਮਨ ਪ੍ਰਾਣ ਆਧਾਰੀ, ਚਰਨ ਕਮਲ ਕੌਲ ਫੁੱਲਾਂ ਵਰਗੇ ਕੋਮਲ ਚਰਨ, ਆਧਾਰੀ ਆਸਰਾ ਬਣਦਾ ਹੈ। ਹੇ ਭਾਈ, ਗੁਰੂ ਦੀ ਹਾਸੀ ਮਨੁੱਖਾ ਜੀਵਨ ਦਾ ਫਲ ਦੇਣ ਵਾਲੀ ਹੈ। ਮੈਂ ਗੁਰੂ ਦੇ ਦਰਸ਼ਨ ਤੋਂ ਸਦਕੇ ਜਾਂਦਾ ਹਾਂ। ਗੁਰੂ ਦੇ ਕੋਮਲ ਚਰਨਾਂ ਨੂੰ ਮੈਂ ਆਪਣੇ ਮਨ ਦੀ ਜਿੰਦ ਦਾ ਆਸਰਾ ਬਣਾਉਂਦਾ ਹਾਂ। ਸਾਧ ਸੰਗ ਜਨਮ ਮਰਨ ਨਿਵਾਰੀ, ਅੰਮ੍ਰਿਤ ਕਥਾ ਸੁਣ ਕਰਨ ਆਧਾਰੀ। ਸਾਧ ਸੰਗ ਗੁਰੂ ਦੀ ਸੰਗਤ ਵਿੱਚ, ਜਨਮ ਮਰਨ ਨਿਵਾਰੀ, ਮੈਂ ਜੰਮਣ ਮਰਨ ਦਾ ਜੋ ਰੋਗ ਹੈ ਨਿਵਾਰੀ ਦੂਰ ਕਰਦਾ ਹਾਂ। ਅੰਮ੍ਰਿਤ ਕਥਾ ਸੁਣ ਕਰਨ ਆਧਾਰੀ, ਅੰਮ੍ਰਿਤ ਕਥਾ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ, ਕਰਨ ਆਧਾਰੀ ਕੰਨਾਂ ਨੂੰ ਆਸਰਾ ਦਿੰਦੀ ਹੈ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਰਹਿ ਕੇ ਮੈਂ ਜਨਮ ਮਰਨ ਦਾ ਗੇੜ ਮੁਕਾ ਲਿਆ ਹੈ ਅਤੇ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਕੰਨਾਂ ਨਾਲ ਸੁਣ ਕੇ ਇਸ ਨੂੰ ਮੈਂ ਆਪਣੇ ਜੀਵਨ ਦਾ ਆਸਰਾ ਬਣਾ ਰਿਹਾ ਹਾਂ। ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ।
ਤਿਜਾਰੀ ਕਹਿੰਦੇ ਨੇ ਤਿਆਗਦਾ ਹਾਂ। ਦ੍ਰਿੜ ਨਾਮ, ਦ੍ਰਿੜ ਕਹਿੰਦੇ ਨੇ ਹਿਰਦੇ ਵਿੱਚ ਪੱਕਾ ਟਿਕਾਣਾ। ਦਾਨ ਦੂਜਿਆਂ ਦੀ ਸੇਵਾ, ਇਸ਼ਨਾਨ ਪਵਿੱਤਰ ਆਚਰਣ, ਸੁਚਾਰੀ ਚੰਗਾ ਜੀਵਨ ਮਰਿਆਦਾ। ਹੇ ਭਾਈ, ਗੁਰੂ ਦੀ ਬਰਕਤ ਨਾਲ ਮੈਂ ਕਾਮ, ਕ੍ਰੋਧ, ਲੋਭ, ਮੋਹ ਆਦਿਕ ਨੂੰ ਤਿਆਗਿਆ ਹੈ। ਹਿਰਦੇ ਵਿੱਚ ਪ੍ਰਭੂ ਨਾਮ ਨੂੰ ਪੱਕਾ ਕਰਕੇ ਟਿਕਾਣਾ, ਦੂਜਿਆਂ ਦੀ ਸੇਵਾ ਕਰਨੀ, ਆਚਰਣ ਨੂੰ ਪਵਿੱਤਰ ਰੱਖਣਾ, ਇਹ ਮੈਂ ਚੰਗੀ ਜੀਵਨ ਮਰਿਆਦਾ ਬਣਾ ਲਈ ਹੈ। ਕਹੋ ਨਾਨਕ ਇਹੋ ਤਤ ਵਿਚਾਰੀ, ਰਾਮ ਨਾਮ ਜਪ ਪਾਰ ਉਤਾਰੀ। ਇਹੋ ਤਤ ਵਿਚਾਰੀ, ਤਤ ਕਹਿੰਦੇ ਨੇ ਨਿਚੋੜ ਨੂੰ, ਅਸਲੀਅਤ ਨੂੰ। ਰਾਮ ਨਾਮ ਜਪ ਪਾਰ ਉਤਾਰੀ, ਜਪ ਜਪ ਕੇ ਉਤਾਰੀ, ਪਾਰ ਲੰਘ ਜਾਵਾਂ। ਹੇ ਨਾਨਕ ਆਖ, ਹੇ ਭਾਈ, ਤੂੰ ਵੀ ਇਹ ਅਸਲੀਅਤ ਆਪਣੇ ਮਨ ਵਿੱਚ ਵਸਾ ਲੈ ਅਤੇ ਗੁਰੂ ਦੀ ਰਾਹੀਂ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।